ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਖੁਸ਼ੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਰਾਜਾ ਭੋਜ, ਉਹਦੇ ਘਰ ਵਾਲੀ ਸੀ ਰਾਣੀ ਭਾਨਵਤੀ। ਉਹ ਜਿਹੜੀ ਰਾਣੀ ਸੀ ਨਾ, ਉਹ ਬਹੁਤ ਹੀ ਸੰਤਾਂ ਸਾਧੂਆਂ ਨੂੰ ਮੰਨਦੀ ਸੀ, ਬਹੁਤ ਸੇਵਾ ਕਰਦੀ ਸੀ ਅਤੇ ਉਹ ਜਾਂਦੀ ਰਹਿੰਦੀ ਸੀ ਐਂ ਸੰਤਾਂ ਸਾਧੂਆਂ ਦੇ ਕੋਲੇ। ਕੋਈ ਦੀਵਾਨ ਹੋ ਗਏ ਕਿਸੇ ਨੇ, ਕੋਈ ਪਾਠ ਪੂਜਾ ਹੁੰਦੀ ਤਾਂ ਉਹ ਜਾਂਦੀ ਹੋਈ ਰਹਿੰਦੀ ਅਤੇ ਜਾਂਦੀ ਸੀ ਉਹ ਇਕੱਲੀ। ਤਾਂ ਇੱਕ ਦਿਨ ਇੱਕ ਸੰਤ ਉਹਨੂੰ ਕਹਿਣ ਲੱਗੇ ਵੀ ਬੇਟਾ, ਤੂੰ ਇਕੱਲੀ ਨਾ ਆਇਆ ਕਰ। ਉਹ ਕਹਿੰਦੀ, ਕਿਉਂ ਜੀ, ਕੀ ਗੱਲ? ਉਹ ਕਹਿੰਦਾ, ਬੇਟੇ, ਜ਼ਮਾਨਾ ਨਹੀਂ ਹੈਗਾ ਠੀਕ, ਵੀ ਕੋਈ ਤੈਨੂੰ ਕਹੂ, ਕੋਈ ਸਾਨੂੰ ਕਹੂ, ਇਸ ਲਈ ਤੂੰ ਵੀ ਕਿਸੇ ਨਾ ਕਿਸੇ ਨੂੰ ਨਾਲ ਲੈ ਕੇ ਆਇਆ ਕਰ। ਉਹ ਕਹਿੰਦੀ, ਠੀਕ ਹੈ ਜੀ। ਹੁਣ ਭਾਈ ਉਹ ਰਾਜੇ ਨੂੰ ਆ ਕੇ ਕਹਿਣ ਲੱਗੀ ਵੀ ਮਹਾਰਾਜ, ਮੇਰੇ ਨਾਲ ਚੱਲਿਆ ਕਰੋ, ਉੱਥੇ ਤਾਂ ਗਿਆਨ ਇੰਨਾ ਗਿਆਨ ਦੀਆਂ ਗੱਲਾਂ ਹੁੰਦੀਆਂ ਨੇ, ਸੰਤ ਇੰਨਾ ਕੁਛ ਦੱਸਦੇ ਨੇ ਅਤੇ ਵੀ ਨਾਲੇ ਉਹਨਾਂ ਨੇ ਉਹ ਤੁਹਾਨੂੰ ਯਾਦ ਕਰਦੇ ਨੇ, ਕਹਿੰਦੀ ਵੀ ਤੁਹਾਨੂੰ ਉੱਥੋਂ ਕੁਛ ਚੰਗਾ ਹੀ ਮਿਲੂਗਾ, ਮਾੜਾ ਤਾਂ ਨਹੀਂ ਮਿਲਦਾ, ਤੁਸੀਂ ਚੱਲਿਆ ਕਰੋ ਮੇਰੇ ਨਾਲ। ਚਲੋ ਜੀ, ਉਹਨੂੰ ਮਨਾ ਮਨੂ ਲਿਆ। ਇੱਕ ਦਿਨ ਫਿਰ ਉਹ ਗਿਆ ਨਾਲ, ਤਾਂ ਸੰਤ ਉਹਨੂੰ ਕਹਿਣ ਲੱਗੇ ਭੋਜ ਨੂੰ, ਕਹਿੰਦੇ ਵੀ ਇੱਕ ਤਾਂ ਕੋਈ ਵੀ ਦੁਸ਼ਮਣ ਵੀ ਚਾਹੇ ਤੇਰੇ ਘਰੇ ਚੱਲ ਕੇ ਆ ਜੇ, ਕਿੱਡਾ ਹੀ ਦੁਸ਼ਮਣ ਹੋਵੇ, ਤਾਂ ਉਹਦਾ ਦਿਲੋਂ ਪੂਰਾ ਆਦਰ ਮਾਣ ਕਰਨਾ, ਸਤਿਕਾਰ ਕਰਨਾ, ਵੀ ਉਹਨੂੰ ਐਂ ਨਾ ਕਹੀਂ ਸਮਝੀਂ ਵੀ ਮੈਨੂੰ ਦੁਸ਼ਮਣ ਆਇਆ ਮੇਰਾ। ਕਹਿੰਦਾ ਨਾ, ਚਾਹੇ ਕਿੱਡਾ ਹੀ ਦੁਸ਼ਮਣ ਹੈ, ਪੂਰੀ ਸੇਵਾ ਕਰਨੀ ਹੈ ਉਹਦੀ। ਦੂਜੀ ਗੱਲ ਕਹਿਣ ਲੱਗਿਆ ਵੀ ਸਵੇਰੇ ਉੱਠ ਕੇ ਨਹਾ ਧੋ ਕੇ ਨਾਮ ਸਿਮਰਨ ਕਰੇ ਬੰਦਾ, ਉਹ ਮੁਕਤੀ ਵੱਲ ਲਿਜਾਂਦਾ ਹੈ। ਤੀਜਾ ਉਹਨੂੰ ਕਹਿਣ ਲੱਗੇ ਸੰਤ ਵੀ ਕਦੇ ਖੁਸ਼ਕ ਭੋਜਨ ਨਾ ਖਾਈਂ, ਘਰ 'ਚ ਕਲੇਸ਼ ਹੋ ਜਾਂਦਾ ਹੈ। ਅਤੇ ਚੌਥਾ ਕਹਿਣ ਲੱਗੇ ਵੀ ਜੇ ਘਰ 'ਚ ਕੋਈ ਗੱਲਬਾਤ ਹੈ, ਜੇ ਤਾਂ ਉਹ ਗੱਲਬਾਤ ਦੇ ਨਾਲ ਹੀ ਸੁਲਝ ਗਿਆ ਮਸਲਾ ਠੀਕ ਹੈ, ਨਹੀਂ ਤਲਵਾਰ ਦੇ ਮੁੱਠੇ 'ਤੇ ਹੱਥ ਜਾਊ, ਕੋਈ ਨਜਾਇਜ਼ ਨਹੀਂ ਹੈਗਾ। ਤਾਂ ਭਾਈ ਚਲੋ ਉਹ ਆ ਗਏ। ਰਾਜੇ ਨੇ ਚਾਰੇ ਗੱਲਾਂ ਯਾਦ ਰੱਖੀਆਂ। ਹੁਣ ਸਵੇਰੇ ਉਹਨੂੰ ਕਹਿਣ ਲੱਗਿਆ ਭਾਨਵਤੀ ਨੂੰ, ਕਹਿੰਦਾ ਵੀ ਜਦੋਂ ਤੂੰ ਉੱਠ ਨਹਾਵੇਂਗੀ, ਕਹਿੰਦਾ ਮੈਨੂੰ ਵੀ ਪਾਣੀ ਪਾ ਦੀਂ, ਮੈਂ ਵੀ ਨਹਾ ਕੇ ਨਾਮ ਜਪੂੰਗਾ। ਚਲੋ ਜੀ, ਸਵੇਰ ਆ ਗਈ, ਉਹ ਆਪ ਨਹਾਤੀ, ਨਹਾ ਕੇ ਰਾਜੇ ਨੂੰ ਉਠਾਤਾ। ਉਹ ਰਾਜੇ ਨੂੰ ਉਠਾ ਦਿੰਦੀ ਹੈ, ਉਹ ਫਿਰ ਡਿੱਗ ਪੈਂਦਾ, ਸੌਂ ਜਾਂਦਾ, ਨੀਂਦ ਚੜ੍ਹੀ ਹੋਈ। ਉਹ ਉਠਾ ਦਿੰਦੀ ਹੈ, ਉਹ ਫੇਰ ਪੈ ਜਾਂਦਾ। ਉਹ ਕਹਿੰਦੀ, ਮਹਾਰਾਜ ਤੁਸੀਂ ਤਾਂ ਕਹਿੰਦੇ ਮੈਂ ਨਹਾਊਂਗਾ, ਨਾਮ ਜਪੂੰਗਾ, ਵੀ ਤੁਸੀਂ ਤਾਂ ਸੁੱਤੇ ਹੀ ਨਹੀਂ ਉੱਠਦੇ, ਮੈਂ ਤੁਹਾਨੂੰ ਕਈ ਵਾਰ ਉਠਾਤਾ। ਕਹਿੰਦਾ ਮੇਰੀ ਤਾਂ ਨੀਂਦ ਹੀ ਨਹੀਂ, ਕਹਿੰਦਾ ਖੁੱਲ੍ਹ ਰਹੀ। ਕਹਿੰਦੀ ਲੈ ਨੀਂਦ ਤਾਂ ਮਿੰਟ 'ਚ ਟਲ ਜਾਂਦੀ ਹੈ। ਕਹਿੰਦਾ ਕਿਵੇਂ? ਕਹਿੰਦੀ ਖੜ੍ਹੇ ਹੋਵੋ, ਮੈਂ ਤੁਹਾਨੂੰ ਆਹ ਸਿਪਾਹੀਆਂ ਵਾਲੇ ਕੱਪੜੇ ਦਿੰਦੀ ਹਾਂ, ਇਹ ਪਾ ਕੇ ਕਹਿੰਦੀ ਦੋ ਗੇੜੇ ਦਿਆਓ, ਕਹਿੰਦੀ ਆਹ ਗਲੀ 'ਚ ਹੀ ਬਾਹਰ ਜਾ ਕੇ, ਨੀਂਦ ਦਾ ਕੀ ਹੈ, ਕਹਿੰਦੀ ਟਲ ਜੂਗੀ। ਚਲੋ ਜੀ, ਉਹਨੇ ਸਿਪਾਹੀਆਂ ਵਾਲੇ ਕੱਪੜੇ ਪਾ ਕੇ, ਵਰਦੀ ਪਾ ਕੇ ਉਹਨੂੰ ਤੋਰਤਾ, ਬਾਹਰੇ ਕੱਢਤਾ। ਕਹਿੰਦੀ ਜਾ ਗੇੜੇ ਦਿਆ, ਕਹਿੰਦੀ ਚਾਰ। ਭਾਈ ਉਹ ਗਿਆ ਤਾਂ ਗਾਹਾਂ ਕਿਸੇ ਘਰੇ ਲਾਈਟ ਲੱਗੀ ਹੋਈ। ਉਹ ਸੋਚਦਾ ਵੀ ਆਹ ਘਰ ਵਾਲੇ ਵੀ ਇੰਨੇ ਹਨੇਰੇ ਕਿਉਂ ਜਾਗਦੇ ਨੇ, ਵੀ ਕੋਈ ਦੁੱਖ ਸੁੱਖ ਤਾਂ ਨਹੀਂ ਇਹਨਾਂ ਦੇ ਕੋਈ, ਵੀ ਜਿਹੜੇ ਇਸ ਵੇਲੇ ਕਿਉਂ ਜਾਗਦੇ, ਨਹੀਂ ਸਭ ਲੋਕ ਸੁੱਤੇ ਪਏ ਨੇ। ਭਾਈ ਉਹ ਬਿਰਲਾਂ ਵਿੱਚ ਦੀ ਦੇਖਣ ਲੱਗ ਗਿਆ, ਬਾਹਰ ਦੀਆਂ ਵਿਰਲਾਂ ਵਿੱਚ ਦੀ। ਉਹ ਦੇਖਣ ਲੱਗਿਆ ਤਾਂ ਕੀ ਦੇਖਦਾ ਹੈ, ਅੰਦਰ ਇੱਕ ਕੁੜੀ ਆਪਦਾ ਨਹਾ ਧੋ ਕੇ ਆਈ, ਫੇਰ ਆ ਕੇ ਉਹਨੇ ਆਪਦੇ ਘਰ ਵਾਲੇ ਨੂੰ ਪਾਣੀ ਰੱਖਿਆ, ਘਰ ਵਾਲਾ ਨਹਾਉਣ ਵਗ ਗਿਆ। ਉਹ ਕੁੜੀ ਆਪ ਚਰਖਾ ਕੱਤਣ ਲੱਗ ਗਈ। ਉਹ ਨਾਲੇ ਚਰਖਾ ਕੱਤਦੀ ਹੈ ਅਤੇ ਨਾਲੇ ਰੋਈ ਜਾਂਦੀ ਹੈ। ਰਾਜੇ ਨੇ ਸੋਚਿਆ ਵੀ ਕੋਈ ਗੱਲ ਹੈ, ਵੀ ਰੋਂਦੀ ਕਿਉਂ ਹੈ, ਨਹਾ ਧੋ ਕੇ ਆਈ ਹੈ, ਘਰ ਵਾਲੇ ਨੂੰ ਪਾਣੀ ਪਾਇਆ। ਭਾਈ ਉਹਨੇ ਗੇਟ ਖੜਕਾਤਾ। ਗੇਟ ਖੜਕਾਇਆ ਤਾਂ ਉਸ ਕੁੜੀ ਨੇ ਦੇਖਿਆ ਉੱਠ ਕੇ ਵੀ ਸਿਪਾਹੀ ਖੜ੍ਹਾ। ਉਹ ਕਹਿੰਦੀ ਹਾਂ ਜੀ ਦੱਸੋ। ਕਹਿੰਦਾ ਬੇਟਾ ਮੈਨੂੰ ਐਂ ਦੱਸ ਵੀ ਤੂੰ ਨਹਾ ਧੋ ਕੇ ਆਈ ਐ, ਫੇਰ ਤਾਂ ਆਪਦੇ ਘਰ ਵਾਲੇ ਨੂੰ ਪਾਣੀ ਪਾਇਆ, ਵੀ ਹੁਣ ਤੂੰ ਚਰਖਾ ਕੱਤਦੀ ਐ ਨਾਲੇ ਰੋ ਰਹੀ ਐ, ਵੀ ਇਹਦਾ ਕੀ ਕਾਰਨ ਹੈ? ਉਹ ਕਹਿਣ ਲੱਗੀ ਜੀ ਮੈਨੂੰ ਗਿਆਨ ਹੋ ਜਾਂਦਾ ਪਹਿਲਾਂ ਹੀ ਗੱਲਾਂ ਦਾ, ਆਉਣ ਵਾਲੀਆਂ ਗੱਲਾਂ ਦਾ, ਜਿਹੜਾ ਕੁਛ ਕੱਲ੍ਹ ਨੂੰ ਘਟਨਾ ਘਟਣੀ ਹੈ ਚੰਗੀ ਮਾੜੀ, ਵੀ ਉਹ ਮੈਨੂੰ ਅੱਜ ਪਤਾ ਲੱਗ ਜਾਂਦਾ। ਉਹ ਕਹਿੰਦਾ ਅੱਛਾ। ਕਹਿੰਦੀ ਜਿਹੜਾ ਸਾਡਾ ਰਾਜਾ ਹੈ ਨਾ ਭੋਜ, ਕਹਿੰਦੀ ਕੱਲ੍ਹ ਨੂੰ ਉਹਦੀ ਮੌਤ ਹੋ ਜੂਗੀ, ਵੀ ਤਾਂ ਰੋ ਰਹੀ ਹਾਂ ਵੀ ਸਾਡਾ ਰਾਜਾ ਬਹੁਤ ਚੰਗਾ ਹੈ, ਵੀ ਪਤਾ ਨਹੀਂ ਰਾਜ ਭਾਗ ਦਾ ਕੀ ਬਣੂਗਾ, ਵੀ ਮੈਂ ਤਾਂ ਰੋਂਦੀ ਹਾਂ। ਉਹ ਕਹਿੰਦਾ ਅੱਛਾ, ਵੀ ਮੌਤ ਉਹਦੀ ਕਿਵੇਂ ਹੋਊਗੀ? ਕਹਿੰਦੀ ਉਹਨੂੰ ਸੱਪ ਡੱਸੂਗਾ ਕੱਲ੍ਹ ਨੂੰ।
ਚਲੋ ਜੀ, ਘਰੇ ਆ ਗਿਆ। ਆ ਕੇ ਭਾਨਵਤੀ ਨੂੰ, ਆਪਦੀ ਰਾਣੀ ਨੂੰ ਕਹਿੰਦਾ ਵੀ ਤੂੰ ਸਾਰੇ ਤਾਂ ਵਜ਼ੀਰਾਂ ਨੂੰ, ਅਹਿਲਕਾਰਾਂ ਨੂੰ, ਸਿਪਾਹੀਆਂ ਨੂੰ, ਸਾਰਿਆਂ ਨੂੰ ਇਕੱਠੇ ਕਰ ਲੈ। ਕਰ ਲਏ ਭਾਈ। ਇਕੱਠੇ ਕਰਕੇ ਉਹ ਕਹਿਣ ਲੱਗਿਆ, ਰਾਜਾ ਉਹਨਾਂ ਨੂੰ ਕਹਿਣ ਲੱਗਿਆ ਵੀ ਤੁਸੀਂ ਵੀ ਆਪਣੇ ਬਾਹਰ ਬਾਗ ਨੂੰ ਸਾਰੇ ਨੂੰ ਸਜਾ ਦਿਓ, ਭਾਂਤ ਸਮਾਂਤੇ ਫੁੱਲ ਲਿਆ ਕੇ ਡਿਜ਼ਾਇਨ ਬਣਾ ਬਣਾ ਕੇ ਘਾਹ ਦੇ ਉੱਤੇ ਫੁੱਲਾਂ ਦਾ ਡਿਜ਼ਾਇਨ ਬਣਾ ਬਣਾ ਕੇ ਰੱਖ ਦਿਓ ਅਤੇ ਕੁੰਡਲ ਕੁੰਡ ਭਰ ਦਿਓ ਪਾਣੀ ਦੇ, ਦੁੱਧ ਦਾ ਭਰ ਦਿਓ, ਵੀ ਕੱਲ੍ਹ ਨੂੰ ਮੇਰਾ ਦੁਸ਼ਮਣ ਆਊਗਾ ਮੈਨੂੰ ਮਾਰਨ ਵਾਸਤੇ, ਵੀ ਉਹਦਾ ਆਪਾਂ ਪੂਰਾ ਮਾਣ ਸਤਿਕਾਰ ਕਰਨਾ ਹੈ, ਵੀ ਉਹਦਾ ਜਿੱਥੇ ਜੀਅ ਕਰੇ ਖੇਡੇ ਲਿਟੇ, ਫੁੱਲਾਂ 'ਚ ਲਿਟੇ, ਘਾਹ 'ਚ ਲਿਟੇ, ਪਾਣੀ 'ਚ ਵੜੇ, ਦੁੱਧ ਪੀਵੇ, ਜੋ ਮਰਜ਼ੀ ਕਰੇ, ਕਿਸੇ ਨੇ ਤੁਸੀਂ ਕੁਛ ਨਹੀਂ ਕਹਿਣਾ ਉਹਨੂੰ। ਚਲੋ ਜੀ, ਦੂਜੇ ਦਿਨ ਬਹਿ ਗਏ ਇਕੱਠੇ ਹੋ ਕੇ। ਆਇਆ ਸੱਪ। ਸੱਪ ਨੇ ਆ ਕੇ ਦੇਖਿਆ ਵੀ ਇੱਥੇ ਤਾਂ ਬਹੁਤ ਕੁਛ ਸਜਿਆ ਧਜਿਆ ਪਿਆ ਇਹ ਤਾਂ ਅੱਜ, ਵੀ ਕੀ ਇਹਨਾਂ ਨੇ ਮੇਰੀ ਆਉਣ ਦੀ ਖੁਸ਼ੀ 'ਚ ਇਹ ਇੰਨਾ ਕੁਛ ਕਰਿਆ ਹੋਇਆ। ਭਾਈ ਉਹ ਸਾਰੇ ਘੁੰਮਿਆ ਫਿਰਿਆ, ਦੁੱਧ ਵੀ ਪੀਤਾ। ਤਾਂ ਉਹ ਆ ਕੇ ਕਹਿਣ ਲੱਗਿਆ ਸੱਪ, ਕਹਿੰਦਾ ਵੀ ਮਹਾਰਾਜ, ਵੀ ਮਾਰਨ ਵਾਲੇ ਤਾਂ ਤੁਸੀਂ ਹੈ ਨਹੀਂ, ਮਾਰਨਾ ਤਾਂ ਨਹੀਂ ਤੁਹਾਨੂੰ ਚਾਹੀਦਾ, ਕਿਉਂਕਿ ਤੁਸੀਂ ਚੰਗੇ ਬਹੁਤ ਹੋ। ਅਤੇ ਪਰ ਕਹਿੰਦਾ ਹੁਣ ਮੈਨੂੰ ਹੁਕਮ ਹੈ ਮਗਰੋਂ, ਮੈਂ ਤੁਹਾਨੂੰ ਛੱਡ ਵੀ ਨਹੀਂ ਸਕਦਾ। ਇਸ ਲਈ ਕਹਿੰਦਾ ਮੈਂ ਆਪਦੀ ਉਮਰ ਦੇ ਕੇ ਜਾਂਦਾ ਤੁਹਾਨੂੰ, ਮੈਂ ਤੁਹਾਨੂੰ ਆਪਦੇ ਛੇ ਸਾਲ ਦਿੰਦਾ। ਇਹ ਕਹਿੰਦੇ ਵੀ ਜਿਹੜੇ ਛੇ ਸਾਲ ਹੁੰਦੇ ਨੇ ਇਹਨਾਂ ਦੇ ਦੇਵਤਿਆਂ ਦੇ, ਉਹ ਕਹਿੰਦੇ ਆਪਣੇ ਸੱਠ ਸਾਲ ਬਣ ਜਾਂਦੇ ਨੇ, ਦਸ ਗੁਣਾ ਹੁੰਦੇ ਨੇ। ਛੇ ਸਾਲ ਜਾਣੀ ਸੱਠ ਸਾਲ ਬਣਦੇ ਨੇ। ਉਹ ਕਹਿਣ ਲੱਗਿਆ ਵੀ ਮਹਾਰਾਜ, ਮੈਨੂੰ ਮਾਰਨੇ ਤਾਂ ਪਵੋਗੇ, ਪਰ ਮੈਂ ਤੁਹਾਨੂੰ ਛੇ ਸਾਲ ਆਪਦੇ ਦੇ ਕੇ ਜਾਂਦਾ, ਵੀ ਜਾਣੀ ਕਿ ਤੁਹਾਡੀ ਸੱਠ ਸਾਲ ਉਮਰ ਵੱਧ ਗਈ। ਅਤੇ ਕਹਿਣ ਲੱਗਿਆ ਵੀ ਜਦੋਂ ਇਹ ਮਰ ਜੂ ਰਾਜਾ, ਤੁਸੀਂ ਇਹਦਾ ਸੰਸਕਾਰ ਨਾ ਕਰਿਓ, ਬਸ ਚੁੱਪ ਕਰਕੇ ਬੈਠੇ ਰਹੋ। ਇਹ ਘੰਟੇ ਨੂੰ ਉੱਠੇ, ਅੱਧੇ ਨੂੰ ਉੱਠੇ, ਆਪਦੇ ਆਪ ਉੱਠ ਕੇ ਬਹਿ ਜੂਗਾ। ਹੁਣ ਭਾਈ ਉਹ ਤਾਂ ਡੱਸ ਕੇ ਮੁੜ ਗਿਆ, ਰਾਜਾ ਮਰ ਗਿਆ। ਤਾਂ ਸਾਰੇ ਚੁੱਪ ਕਰੇ ਬੈਠੇ ਰਹੇ। ਤਾਂ ਘੰਟੇ ਮਗਰੋਂ ਰਾਜਾ ਉੱਠਿਆ, ਉੱਠ ਕੇ ਬੈਠ ਗਿਆ।
ਬੈਠ ਕੇ ਉਹਨੇ ਗੱਲ ਉਹਦੇ ਦਿਮਾਗ 'ਚ ਆਈ ਵੀ ਜੇ ਮੈਨੂੰ ਸੰਤਾਂ ਨੇ ਕਿਹਾ ਸੀ ਵੀ ਘਰੇ ਆਏ ਦੁਸ਼ਮਣ ਦਾ ਵੀ ਸਤਿਕਾਰ ਕਰਨਾ, ਕਹਿੰਦਾ ਤਾਂ ਮੈਂ ਬਚ ਗਿਆ। ਜੇ ਮੈਂ ਉਹਦਾ ਇੰਨਾ ਮਾਣ ਆਦਰ ਸਤਿਕਾਰ ਨਾਲ ਉਹ ਕਰਿਆ, ਮੈਂ ਫੁੱਲ ਫਲ ਰੱਖੇ, ਦੁੱਧ ਦੁੱਧ ਰੱਖਿਆ, ਵੀ ਉਹ ਖੁਸ਼ ਹੋਇਆ ਤਾਂ ਉਹ ਮੈਨੂੰ ਆਪਦੇ ਛੇ ਸਾਲ ਦੇ ਕੇ ਗਿਆ। ਚਲੋ ਜੀ, ਹੁਣ ਗਾਹਾਂ ਕੀ ਹੋਇਆ, ਉਹਨੇ ਸੋਚਿਆ ਵੀ ਸਾ ਸੰਤਾਂ ਦੀ ਦੂਜੀ ਗੱਲ ਵੀ ਪਰਤਿਆ ਕੇ ਦੇਖੀਏ। ਉਹ ਸੱਪ ਕਹਿ ਕੇ ਗਿਆ ਨਾਲੇ, ਕਹਿੰਦਾ ਵੀ ਅੱਜ ਤੋਂ ਬਾਅਦ ਨਾ ਜਦੋਂ ਇਹ ਰਾਜਾ ਉੱਠ ਖੜਿਆ ਵੀ ਇਹ ਹਰ ਜਾਨਵਰ ਦੀ ਭਾਸ਼ਾ ਸਮਝਿਆ ਕਰੂ, ਜੇ ਇਹ ਕਿਸੇ ਨੂੰ ਦੱਸੂਗਾ ਤਾਂ ਇਹਦੀ ਮੌਤ ਹੋ ਜੂ, ਇਹਨੇ ਦੱਸਣੀ ਨਹੀਂ ਕਿਸੇ ਨੂੰ ਕੋਈ ਗੱਲ। ਚਲੋ ਜੀ, ਹੁਣ ਰਾਜਾ ਉੱਠਿਆ, ਉਹ ਤਾਂ ਜਿਵੇਂ ਕੋਈ ਨਵਾਂ ਜੀਵਨ ਮਿਲਿਆ ਹੁੰਦਾ ਐਂ ਉੱਠਿਆ। ਹੁਣ ਉਹ ਸਾਰੇ ਜਾਨਵਰਾਂ ਦੀ ਭਾਸ਼ਾ ਉਹਨੂੰ ਸਮਝ ਆਉਂਦੀ ਹੈ, ਤਾਂ ਉਹਨੇ ਸੋਚਿਆ ਵੀ ਹੁਣ ਖੁਸ਼ਕ ਭੋਜਨ ਵੀ ਪਰਤਿਆ ਕੇ ਦੇਖੀਏ ਸੰਤਾਂ ਦਾ। ਕਹਿਣ ਲੱਗਿਆ ਵੀ ਅੱਜ ਭੋਜਨ ਖੁਸ਼ਕ ਬਣਾਇਓ। ਬਣਾਤਾ, ਖਾਣ ਲੱਗਿਆ ਤਾਂ ਰਾਜਾ ਕਹਿੰਦੇ ਭੋਜ ਜਦੋਂ ਖਾਣਾ ਸ਼ੁਰੂ ਕਰਦਾ, ਉਹ ਅੱਧੀ ਰੋਟੀ ਤੋੜ ਕੇ ਪਹਿਲਾਂ ਹੀ ਰੱਖ ਲੈਂਦਾ, ਫਿਰ ਉਹ ਕੀੜੀਆਂ ਨੂੰ ਪਾਉਂਦਾ ਹੁੰਦਾ ਭੋਰ ਕੇ। ਤਾਂ ਹੁਣ ਉਹਨੇ ਅੱਧੀ ਰੋਟੀ ਰੱਖ ਲਈ ਤੋੜ ਕੇ। ਜਦੋਂ ਉਹਨੇ ਭੋਰ ਕੇ ਕੀੜੀਆਂ ਨੂੰ ਪਾਈ ਤਾਂ ਕੀੜੀਆਂ ਆਪਸ 'ਚ ਗੱਲਾਂ ਕਰਦੀਆਂ ਨੇ, ਕਹਿੰਦੀ ਦੇਖ ਨੀ ਕਿੱਡਾ ਮੂਰਖ ਰਾਜਾ ਹੈ, ਇੰਨਾ ਤਾਂ ਖੁਸ਼ਕ ਭੋਜਨ ਕੋਈ ਗਰੀਬ ਤੋਂ ਗਰੀਬ ਨਹੀਂ ਖਾਂਦਾ, ਲੈ ਇਹਦੇ ਕਾਹਦਾ ਘਾਟਾ ਹੈ? ਕਹਿੰਦੀ ਆਹ ਕੋਈ ਭੋਜਨ ਹੈ, ਅੱਜ ਤਾਂ ਕਹਿੰਦੀ ਜਮਾਂ ਹੀ ਖੁਸ਼ਕ ਭੋਜਨ ਹੈ, ਇਹ 'ਚ ਕੁਛ ਹੈ ਹੀ ਨਹੀਂ। ਕਹਿੰਦੀ ਐਡਾ ਮੂਰਖ ਰਾਜਾ। ਉਹਨਾਂ ਨੇ ਭਾਈ ਗੱਲਾਂ ਕਰੀਆਂ ਤਾਂ ਹੁਣ ਉਹ ਸਮਝ ਰਿਹਾ ਸੀ ਭਾਸ਼ਾ, ਉਹ ਹੱਸ ਪਿਆ। ਰਾਣੀ ਕਹਿਣ ਲੱਗੀ ਭਾਨਵਤੀ, ਕਹਿੰਦੀ ਮਹਾਰਾਜ ਕਿਉਂ ਹੱਸੇ ਹੋ? ਹੁਣ ਜੇ ਤਾਂ ਉਹ ਦੱਸਦਾ ਤਾਂ ਉਹਦੀ ਮੌਤ ਹੁੰਦੀ ਹੈ। ਉਹ ਕਹਿੰਦਾ ਕੁਛ ਨਹੀਂ। ਉਹ ਕਹਿੰਦੀ ਨਾ ਕੁਛ ਕਿਉਂ ਨਹੀਂ, ਕਹਿੰਦੀ ਐਂ ਹਾਸਾ ਕਿਵੇਂ ਆ ਜਾਊਗਾ, ਕਹਿੰਦੀ ਤੁਹਾਨੂੰ ਖੜਿਆਂ ਨੂੰ, ਕਹਿੰਦੀ ਕੋਈ ਗੱਲ ਹੈ ਤਾਂ ਹੀ ਇਹੋ ਜਿਹਾ ਹਾਸਾ ਹਾਸਾ ਹੱਸਿਓ। ਕਹਿੰਦੀ ਦੱਸੋ ਮੈਨੂੰ ਤਾਂ। ਉਹ ਕਹਿੰਦਾ ਵੀ ਨਹੀਂ ਰਾਣੀ ਕੁਛ ਨਹੀਂ। ਕਹਿੰਦੀ ਲੈ ਮੈਂ ਵੀ ਅੰਨ ਜਲ ਤਿਆਗ ਦੂੰ ਫਿਰ, ਆਹੀ ਸਨੇਹ ਹੈ, ਕਹਿੰਦੀ ਤੇਰਾ ਮੇਰਾ ਆਹੀ ਪਿਆਰ ਹੈ, ਇੱਕ ਐਡੀ ਕੁ ਮਾੜੀ ਜਿਹੀ ਗੱਲ ਤਾਂ ਤੂੰ ਮੈਨੂੰ ਦੱਸਦਾ ਨਹੀਂ। ਹੁਣ ਭਾਈ ਪੈ ਗਿਆ ਪੇਚਾ ਦੋਹਾਂ ਦਾ, ਜੇ ਤਾਂ ਦੱਸਦਾ ਤਾਂ ਰਾਜਾ ਮਰਦਾ, ਜੇ ਨਹੀਂ ਦੱਸਦਾ ਤਾਂ ਭੁੱਖ ਪਿਆਸੀ ਉਹ ਮਰ ਜੂਗੀ। ਰਾਜਾ ਉਹਨੇ ਸੁਣਿਆ ਹੋਇਆ ਸੀ ਵੀ ਜੇ ਗੰਗਾ ਤੇ ਜਾ ਕੇ ਮਰੇ ਤਾਂ ਸਿੱਧਾ ਸੁਰਗਾਂ ਨੂੰ ਜਾਂਦਾ, ਨਾਲੇ ਉਹਦੀ ਮੁਕਤੀ ਹੋ ਜਾਂਦੀ ਅੱਗੇ ਵਾਸਤੇ।
ਭਾਈ ਰਾਣੀ ਨੂੰ ਕਹਿਣ ਲੱਗਿਆ ਵੀ ਚੱਲ ਆਪਾਂ ਗੰਗਾ ਚੱਲਦੇ ਹਾਂ, ਵੀ ਮੈਂ ਤੈਨੂੰ ਗੰਗਾ 'ਤੇ ਜਾ ਕੇ ਦੱਸੂੰਗਾ। ਕਿਉਂ ਉਹਨੂੰ ਐਂ ਸੀ ਵੀ ਜੇ ਮੈਂ ਦੱਸੂੰਗਾ ਮੈਂ ਮਰੂੰਗਾ, ਫਿਰ ਮੈਂ ਗੰਗਾ 'ਤੇ ਮਰੂੰਗਾ, ਜੀਵਨ ਮੁਕਤੀ ਮਿਲ ਜੂਗੀ ਮੈਨੂੰ। ਉਹ ਭਾਈ ਚੱਲ ਪਏ ਗੰਗਾ ਨੂੰ। ਜਾਂਦੇ ਜਾਂਦੇ ਰਾਹ ਦੇ ਵਿੱਚ ਇੱਕ ਆਜੜੀ ਭੇਡਾਂ ਬੱਕਰੀਆਂ ਚਾਰ ਰਿਹਾ। ਉੱਥੇ ਇੱਕ ਖੂਹ ਹੈ, ਦਰਖਤ ਨੇ ਕਈ, ਉਹਨਾਂ ਦੇ ਥੱਲੇ ਬੈਠੇ ਨੇ। ਤਾਂ ਇਹ ਵੀ ਬਿੰਦ ਝੱਟ ਬੈਠ ਗਏ ਦੋਨੇ, ਕਹਿੰਦੇ ਚੱਲ ਆਪਾਂ ਵੀ ਬਹਿੰਦੇ ਹਾਂ ਇੱਥੇ ਬਿੰਦ ਕੁ। ਤਾਂ ਕੀ ਦੇਖਦਾ ਇੱਕ ਭੇਡ ਮੀਢੇ ਨੂੰ ਕਹਿ ਰਹੀ ਹੈ ਵੀ ਆਹ ਕੱਖ ਜਿਹੜੇ ਹੈਗੇ ਨੇ ਇਹ ਨਹੀਂ ਮੈਂ ਖਾਂਦੀ, ਜਿਹੜੇ ਆ ਖੂਹ ਦੇ ਵਿੱਚ ਲਟਕਦੀਆਂ ਨੇ ਤਿੜਾਂ ਲੰਬੇ ਲੰਬੇ ਕੱਖ, ਮੈਨੂੰ ਤਾਂ ਉਹ ਪੱਟ ਕੇ ਦੇ, ਮੈਂ ਤਾਂ ਉਹ ਖਾਊਂਗੀ। ਮੀਢੇ ਨੇ ਦੇਖਿਆ ਜਾ ਕੇ ਖੂਹ ਲਵੇ, ਤਾਂ ਉਹ ਕਹਿੰਦਾ ਵੀ ਉਹ ਤਾਂ ਪੱਟੇ ਨਹੀਂ ਜਾਂਦੇ, ਜੇ ਮੈਂ ਪੱਟਣ ਦੀ ਕੋਸ਼ਿਸ਼ ਕਰੂੰ ਕਹਿੰਦਾ ਮੈਂ ਖੂਹ 'ਚ ਡਿੱਗੂੰ। ਉਹ ਕਹਿੰਦੀ ਮੈਨੂੰ ਨਹੀਂ ਪਤਾ, ਡਿੱਗ ਚਾਹੇ ਮਰ ਚਾਹੇ ਕੁਛ ਕਰ, ਕਹਿੰਦੀ ਮੈਂ ਆਹ ਕੱਖ ਨਹੀਂ ਖਾਂਦੀ, ਮੈਂ ਤਾਂ ਉਹ ਖਾਊਂਗੀ। ਭਾਈ ਮੀਢਾ ਕਹਿੰਦਾ ਤੇਰਾ ਕੀ ਜਾਊ, ਕਹਿੰਦਾ ਮੈਂ ਤਾਂ ਮਰ ਜੂੰ, ਤੂੰ ਹੋਰ ਮੀਢਾ ਤਿਆਰ ਕਰ ਲੇਂਗੀ, ਕਹਿੰਦਾ ਮੈਂ ਤਾਂ ਨਹੀਂ ਜਨ ਮਰਦਾ। ਭਾਈ ਜਦੋਂ ਨਾ ਮੰਨੀ ਮੀਢੇ ਨੇ ਤਾਂ ਸਿੱਟ ਲਈ। ਸਿੱਟ ਕੇ ਉਹਨੂੰ ਬਹੁਤ ਖੜਕਾਇਆ ਮੀਢੇ ਨੇ ਭੇਡ ਨੂੰ, ਲਿਉ ਲੱਗਿਆ ਲੱਤਾਂ ਮਾਰਨ, ਬਹੁਤ ਕੁੱਟੀ। ਫੇਰ ਉਹ ਕਹਿਣ ਲੱਗੀ, ਕਹਿੰਦੀ ਲੈ ਮਾਰਦਾ ਕਿਉਂ ਐ, ਚੱਲ ਜਿਹੜੇ ਤੂੰ ਕਹੇਂਗਾ ਉਹੀ ਖਾ ਲੈਂਦੀ ਹਾਂ। ਮੰਨ ਗਈ ਭਾਈ। ਹੁਣ ਉੱਧਰੋਂ ਰਾਜੇ ਦੇ ਗੱਲ ਯਾਦ ਆ ਗਈ ਵੀ ਸੰਤਾਂ ਨੇ ਮੈਨੂੰ ਵੀ ਕਿਹਾ ਤੀ ਵੀ ਜੇ ਗੱਲ ਕੰਮ ਤੁਹਾਡੀ ਗੱਲਾਂ ਬਾਤਾਂ ਨਾਲ ਸੁਲਝ ਜੇ ਠੀਕ ਹੈ, ਨਹੀਂ ਤਲਵਾਰ ਦੇ ਮੁੱਠੇ ਨੂੰ ਹੱਥ ਪਾ ਲਈਂ। ਭਾਈ ਉਹਨੇ ਤਾਂ ਕੱਢੀ ਤਲਵਾਰ, ਰਾਣੀ ਨੂੰ ਕਹਿੰਦਾ ਦੱਸ, ਕਹਿੰਦਾ ਗੰਗਾ 'ਤੇ ਹੀ ਜਾਣਾ ਕਿ ਤੈਨੂੰ ਚਾੜ੍ਹਾਂ ਗੱਡੀ। ਭਾਈ ਜਦੋਂ ਉਹ ਝਾਕੀ ਰਾਜੇ ਦੀਆਂ ਅੱਖਾਂ ਕੰਨੀ, ਲਾਲ ਅੱਖਾਂ, ਅੱਗ ਦਾ ਗੋਲੇ ਵਾਂਗੂ ਬਰਸੇ ਅੱਗ ਵਿੱਚੋਂ ਅੱਖਾਂ ਦੇ, ਉਹ ਵੀ ਸਮਝ ਗਈ। ਉਹਨੂੰ ਕਹਿਣ ਲੱਗੀ, ਲੈ ਨਹੀਂ ਦੱਸਣਾ ਮਹਾਰਾਜ ਨਾ ਦੱਸੋ, ਮੈਂ ਕਿ ਕੀ ਲੈਣਾ ਮੈਂ ਪੁੱਛ ਕੇ, ਚਲੋ ਘਰ ਨੂੰ ਇਹ ਮੁੜ ਜਾਂਦੇ ਹਾਂ। ਮੈਂ ਵੀ ਕੀ ਲੈਣਾ ਜੇ ਤੁਸੀਂ ਤੁਸੀਂ ਨਹੀਂ ਦੱਸਣਾ ਚਾਹੁੰਦੇ, ਨਾ ਦੱਸੋ, ਤੁਹਾਡੀ ਗੱਲ ਤੁਹਾਡੀ ਬਾਤ, ਚਾਹੇ ਹੱਸੋ ਚਾਹੇ ਰੋਵੋ। ਸੋ ਇੰਨਾ ਕੁ ਕਹਿ ਕੇ ਭਾਈ ਉਹ ਮਗਰ ਘਰ ਨੂੰ ਮੁੜ ਗਏ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।